ਹਰਿਆਣੇ ਦੇ A D G P Y Puran Kumar I P S ਦੀ ਖੁਦਕੁਸ਼ੀ ਦਾ ਮਾਮਲਾ ਬੇਹੱਦ ਦੁਖਦਾਈ ਵੀ ਹੈ ਅਤੇ ਬੇਹੱਦ ਗੰਭੀਰ ਵੀ। ips ਅਧਿਕਾਰੀ ਵੱਲੋਂ ਇਸ ਤਰ੍ਹਾਂ ਖੁਦਕੁਸ਼ੀ ਕਰਨ ਉੱਤੇ ਸ਼ੁਰੂ ਵਿੱਚ ਮਾਮਲਾ ਦਬਾਉਣ ਦੀ ਵੀ ਕੋਸ਼ਿਸ਼ ਹੋਈ, ਪਰ ਸੁਸਾਈਡ ਨੋਟ ਨੇ ਬਹੁਤ ਕੁਝ ਉਜਾਗਰ ਕਰ ਦਿੱਤਾ। ਇਹ ਸਭ ਬਾਹਰ ਆਉਣ ਨਾਲ ਹੁਣ ਸਿਸਟਮ ਅੰਦਰਲਾ ਸੱਚ ਵੀ ਬਾਹਰ ਆਉਣ ਲੱਗਿਆ ਹੈ। ਬਿਨਾਂ ਸ਼ੱਕ ਇਹ dalit ਭਾਈਚਾਰੇ ਨਾਲ ਜੁੜਿਆ ਹੋਇਆ ਵੱਡਾ ਮੁੱਦਾ ਹੈ, ਪਰ ਫੇਰ ਵੀ ਇਹ ਸਿਰਫ ਦਲਿਤਾਂ ਦਾ ਮੁੱਦਾ ਨਹੀਂ ਸਗੋਂ ਸਿਸਟਮ ਦੇ ਗਰਕ ਜਾਣ ਦਾ ਮੁੱਦਾ ਵੀ ਹੈ। ਬੀਜੇਪੀ ਨੂੰ ਸ਼ੁਰੂ ਵਿੱਚ ਸ਼ਾਇਦ ਲੱਗਿਆ ਹੋਣਾ ਵੀ ਦੋ ਚਾਰ ਦਿਨ ਦੇ ਰੌਲੇ ਮਗਰੋਂ ਮੁੱਦਾ ਠੰਡਾ ਪੈ ਜਾਏਗਾ, ਪਰ ਇਹ ਉਲਟਾ ਹੁਣ ਦਿਨੋਂ ਦਿਨ ਭਖਦਾ ਹੀ ਜਾ ਰਿਹਾ ਹੈ। ਜਿੱਥੇ ਵੱਖ-ਵੱਖ ਰਾਜਾਂ ਦੇ ਆਗੂ, ਮੰਤਰੀ, ਅਧਿਕਾਰੀ ਚੰਡੀਗੜ੍ਹ ਵਿਖੇ ਪੂਰਨ ਕੁਮਾਰ ias ਦੀ ਪਤਨੀ ਅਮਨੀਤ ਕੋਲ ਪਹੁੰਚ ਰਹੇ ਨੇ, ਉੱਥੇ ਹੀ ਪੰਜਾਬ ਅਨੁਸੂਚਿਤ ਜਾਤੀ ਕਮਿਸ਼ਨ ਦੇ ਚੇਅਰਮੈਨ ਜਸਵੀਰ ਸਿੰਘ ਗੜ੍ਹੀ ਵੀ ਉਹਨਾਂ ਕੋਲ ਪਹੁੰਚੇ। ਖਜ਼ਾਨਾ ਮੰਤਰੀ harpal ਸਿੰਘ cheema ਸਣੇ ਦਰਜਨਾਂ ਹੋਰ ਆਗੂ ਵੀ ਉਹਨਾਂ ਨੂੰ ਮਿਲੇ। ਕੱਲ੍ਹ ਵੀ ਅਮਨ ਅਰੋੜਾ ਸਮੇਤ ਬਹੁਤ ਸਾਰੇ ਆਗੂ ਪੀੜਤ ਪਰਿਵਾਰ ਕੋਲ ਪਹੁੰਚੇ ਸਨ। ਉੱਥੇ ਹੀ ਹੁਣ ਪਾਰਲੀਮੈਂਟ ਵਿੱਚ ਵਿਰੋਧੀ ਧਿਰ ਦੇ ਲੀਡਰ ਰਾਹੁਲ ਗਾਂਧੀ ਨੇ ਪੀੜਤ ਪਰਿਵਾਰ ਕੋਲ ਆਉਣ ਦਾ ਪ੍ਰੋਗਰਾਮ ਉਲੀਕ ਲਿਆ ਹੈ। ਰਾਹੁਲ ਗਾਂਧੀ ਦਹਾਕਿਆਂ ਤੋਂ ਦਲਿਤਾਂ ਦੇ ਹੱਕ ਦੀ ਗੱਲ ਹੀ ਨਹੀਂ ਕਰਦੇ, ਉਹ ਤਾਂ ਕਈ ਵਾਰ dalit ਭਾਈਚਾਰੇ ਅਤੇ ਪਰਿਵਾਰਾਂ ਨਾਲ ਰਹਿੰਦੇ ਹੋਏ ਵੀ ਦਿਖਾਈ ਦਿੰਦੇ ਨੇ ਅਤੇ ਉਹਨਾਂ ਦੇ ਕੋਲ ਖਾਂਦੇ ਹੋਏ ਵੀ ਨਜ਼ਰ ਆ ਜਾਂਦੇ ਨੇ। ਸਾਫ਼ ਨਜ਼ਰ ਆ ਰਿਹਾ ਹੈ ਕਿ ਬੀਜੇਪੀ ਲਈ ਇਹ ਮੁੱਦਾ ਗਲੇ ਦੀ ਹੱਡੀ ਬਣੇਗਾ। ਹੁਣ ਚਾਹੇ ਕਿਸੇ ਵੀ ਵੱਡੇ ਅਧਿਕਾਰੀ ਖਿਲਾਫ ਕੋਈ ਵੀ ਸਖਤ ਕਾਰਵਾਈ ਹੋ ਜਾਵੇ, ਕੋਈ ਵੀ ਜਾਂਚ ਕਮਿਸ਼ਨ ਬਣਾ ਕੇ ਇਨਸਾਫ ਦੇਣ ਦੇ ਵਾਅਦੇ ਕੀਤੇ ਜਾਣ, ਪਰ ਹੁਣ ਉਹ ਗੱਲ ਨਹੀਂ ਬਣਨੀ। ਪਰ ਸ਼ੁਰੂ ਵਿੱਚ haryana ਸਰਕਾਰ ਨੇ ਜੋ ਪੈਂਤੜਾ ਅਖਤਿਆਰ ਕੀਤਾ, ਉਸ ਦਾ ਦਾਗ ਸੌਖਿਆਂ ਧੋ ਨਹੀਂ ਹੋਣਾ। ਵੀਡੀਓ ਵਿੱਚ ਗੱਲ ਬਾਈ ਪੂਰਨ ਕੁਮਾਰ ਦੀ ਕਰਦੇ ਹੋਏ ਇਹ ਸਮਝਣ ਦੀ ਵੀ ਕੋਸ਼ਿਸ਼ ਕਰਾਂਗੇ ਕਿ ਇਸ ਦਾ ਪੰਜਾਬ ਉੱਤੇ ਕੀ ਅਸਰ ਪਏਗਾ। ਨਾਲ ਹੀ ਇਸ ਸਵਾਲ ਦਾ ਜਵਾਬ ਵੀ ਤਲਾਸ਼ਣ ਦਾ ਯਤਨ ਕਰਾਂਗੇ ਕਿ haryana ਵਿੱਚ ਤਾਇਨਾਤ ਰਹੇ ਇਸ ਅਧਿਕਾਰੀ ਦੇ ਮਾਮਲੇ ਵਿੱਚ ਪੰਜਾਬ ਦੀ ਸਿਆਸਤ ਵਿੱਚ ਭੁਚਾਲ ਜਿਹਾ ਕਿਉਂ ਆ ਰਿਹਾ ਹੈ। ਹਰਿਆਣੇ ਸਣੇ ਹੋਰਨਾਂ ਸੂਬਿਆਂ ਦੇ ਮੁਕਾਬਲੇ ਪੰਜਾਬ ਵਿੱਚ ਇਹ ਮੁੱਦਾ ਇੰਨਾ ਕਿਉਂ ਉਛਾਲਿਆ ਜਾ ਰਿਹਾ ਹੈ। ਇੱਕ ਪਾਸੇ ਸੱਤਾਧਾਰੀ aam aadmi party ਨੇ ਕਈ ਸ਼ਹਿਰਾਂ ਵਿੱਚ ਇਸ ਮੁੱਦੇ ਉੱਤੇ candle march ਕੀਤਾ ਅਤੇ ਕਾਂਗਰਸ ਨੇ ਵੀ ਅੱਜ ਪੰਜਾਬ ਦੇ ਕਈ ਸ਼ਹਿਰਾਂ ਵਿੱਚ candle march ਕੀਤਾ। ਹਰਿਆਣੇ ਵਿੱਚ ਇਹ ਮੁੱਦਾ ਕਿੰਨਾ ਵੱਡਾ ਹੋ ਗਿਆ, ਇਸ ਨੂੰ ਭੁੱਲ ਭੁਲਾ ਕੇ ਉੱਥੋਂ ਦੇ ਮੁੱਖ ਮੰਤਰੀ nayab singh saini ਪੰਜਾਬ ਵਿੱਚ ਸਿਆਸੀ ਖੇਡ ਖੇਡਣ ਲੱਗੇ ਹੋਏ ਨੇ। ਵੈਸੇ ਪੰਜਾਬ ਵਿੱਚ ਇਹ ਮੁੱਦਾ haryana ਨਾਲੋਂ ਵੀ ਵੱਡਾ ਹੋ ਗਿਆ ਹੈ। nayab singh saini ਨੇ ਅੱਜ ਚੰਡੀਗੜ੍ਹ ਵਿਖੇ ਇੱਕ ਪ੍ਰੋਗਰਾਮ ਕਰਕੇ ਪਿਛਲੇ ਦਿਨੀ ਸ਼੍ਰੋਮਣੀ ਅਕਾਲੀ ਦਲ ਤੋਂ ਅਸਤੀਫਾ ਦੇਣ ਵਾਲੇ ਜਗਦੀਪ ਸਿੰਘ cheema ਨੂੰ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਲ ਕੀਤਾ। ਇਸ ਮੌਕੇ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਅਤੇ ਸੂਬਾਈ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਵੀ ਮੌਜੂਦ ਰਹੇ। ਹੁਣ ਸੋਚੋ, ਪੰਜਾਬ ਭਾਜਪਾ ਦਾ ਪ੍ਰਧਾਨ ਕੌਣ ਹੈ? ਉਹ ਤਾਂ ਸੁਨੀਲ ਜਾਖੜ ਨੇ। ਫਿਰ ਜਦੋਂ ਕੋਈ ਵੀ ਜੁਆਇਨਿੰਗ ਕਰਾਈ ਜਾਂਦੀ ਹੈ ਤਾਂ ਇਹ ਉਹਨਾਂ ਦੀ ਗੈਰ ਮੌਜੂਦਗੀ ਵਿੱਚ ਕਿਉਂ ਹੁੰਦੀ ਹੈ? ਇਹੋ nayab singh saini ਨੇ ਜਿਨ੍ਹਾਂ ਗਿੱਲਕੋ ਬੈਲੀ ਵਾਲੇ ਰਣਜੀਤ ਸਿੰਘ ਗਿੱਲ ਨੂੰ ਵੀ ਭਾਜਪਾ ਵਿੱਚ ਸ਼ਾਮਲ ਕੀਤਾ ਸੀ। ਵੈਸੇ ਵੀ ਉਹ ਲਗਾਤਾਰ ਪੰਜਾਬ ਅੰਦਰ ਸਰਗਰਮ ਨੇ। dalit ਵੋਟ ਬੈਂਕ ਉੱਤੇ ਨਜ਼ਰਾਂ ਤਾਂ ਵੈਸੇ ਸਾਰੀਆਂ ਹੀ ਪਾਰਟੀਆਂ ਦੀਆਂ ਨੇ, ਪਰ ਬੀਜੇਪੀ ਨੇ ਲੱਗਦਾ ਹੈ ਇਸ ਪਾਸੇ ਜ਼ਿਆਦਾ ਹੀ ਫੋਕਸ ਕਰ ਲਿਆ ਹੈ। ਬੀਜੇਪੀ ਨੇ ਪਿਛਲੇ ਕਈ ਦਿਨਾਂ ਵਿੱਚ ਪੰਜਾਬ ਅੰਦਰ ਦਰਜਨਾਂ ਇਹੋ ਜਿਹੇ ਪ੍ਰੋਗਰਾਮ ਕੀਤੇ ਨੇ ਜਿਨ੍ਹਾਂ ਦਾ ਸਿੱਧਾ ਸੰਬੰਧ dalit ਭਾਈਚਾਰੇ ਨਾਲ ਸੀ। ਕਾਂਗਰਸ ਛੱਡ ਕੇ ਭਾਜਪਾ ਨਾਲ ਜੁੜੇ ਹੋਏ ਸੈਂਟਰ ਵਾਲਮੀਕੀ ਸਭਾ ਦੇ ਪ੍ਰਧਾਨ ਗੇਜਾ ਰਾਮ ਨੂੰ ਇਸ ਲਈ ਬੀਜੇਪੀ ਨੇ ਮੂਹਰੇ ਲਾਇਆ ਹੋਇਆ ਹੈ। ਪੰਜਾਬ ਅੰਦਰ ਤੇਤੀ ਫੀਸਦੀ ਤੋਂ ਵਧੇਰੇ dalit ਵੋਟ ਹੈ, ਇਸੇ ਲਈ ਸਾਰੀਆਂ ਸਿਆਸੀ ਧਿਰਾਂ ਦੀ ਅੱਖ ਇਸ ਵੋਟ ਬੈਂਕ ਉੱਤੇ ਹੈ। ਪਰ ਦਲਿਤਾਂ ਨੂੰ ਸਿਰਫ ਵੋਟ ਬੈਂਕ ਸਮਝਣਾ ਵੱਡੀ ਭੁੱਲ ਹੋਏਗੀ। ਜਿੱਥੋਂ ਤੱਕ ਬਾਈ ਪੂਰਨ ਕੁਮਾਰ ਦਾ ਮਾਮਲਾ ਹੈ ਤਾਂ ਸੋਚੋ, ਜੋ ਬੰਦਾ ਖੁਦ adgp ਦੇ ਅਹੁਦੇ ਉੱਤੇ ਹੋਵੇ, ਪਤਨੀ ias ਅਫਸਰ ਹੋਵੇ, ਇਸੇ ਤਰ੍ਹਾਂ ਪਰਿਵਾਰ ਵਿੱਚ ਵਿਧਾਇਕ ਅਤੇ ਹੋਰ ਪ੍ਰਸ਼ਾਸਨਿਕ ਅਧਿਕਾਰੀ ਹੋਣ, ਫਿਰ ਵੀ ਬੰਦਾ ਸਿਸਟਮ ਵਿੱਚ ਪਿਸ ਜਾਵੇ ਤਾਂ ਆਮ ਬੰਦੇ ਨਾਲ ਕੀ ਗੁਜ਼ਰਦੀ ਹੋਏਗੀ। ਪਰਿਵਾਰ ਦੇ ਇਸੇ ਪੱਖ ਨੂੰ ਚੇਅਰਮੈਨ ਜਸਵੀਰ ਸਿੰਘ ਗੜ੍ਹੀ ਨੇ ਵੀ ਸਾਹਮਣੇ ਲਿਆਂਦਾ ਅਤੇ ਹੋਰ ਤੱਥ ਰੱਖੇ। ਉਹਨਾਂ ਆਪਣੇ ਆਪ ਨੋਟਿਸ ਲੈ ਕੇ ਚੰਡੀਗੜ੍ਹ ਪ੍ਰਸ਼ਾਸਨ ਨੂੰ ਤਲਬ ਕਰਨ ਬਾਰੇ ਦੱਸਿਆ ਅਤੇ ਇਹ ਵੀ ਦੱਸਿਆ ਕਿ ਚੰਡੀਗੜ੍ਹ ਪ੍ਰਸ਼ਾਸਨ ਨੇ ਜੋ ਰਿਪੋਰਟ ਸੌਂਪੀ ਆ, ਕਮਿਸ਼ਨ ਉਸ ਤੋਂ ਸੰਤੁਸ਼ਟ ਨਹੀਂ।
आज हमने सुमोटो लिया था, उनको चंडीगढ़ प्रशासन को बुलाया था, उन्होंने रिपोर्ट सबमिट करी है, तो वो रिपोर्ट अनसेटिस्फैक्ट्री है, कमीशन उस रिपोर्ट से अनहैप्पी। सबसे बड़ा सदमा तो ये है कि ias अधिकारी पंजाब से मैडम सनमीत कौर जी, जो उनकी पत्नी मैडम मंदी मैडम मनमीत कौर जी जो ias हैं, अमनीत कौर जी, वो पंजाब से हैं और ias अधिकारी हैं। उनके ब्रदर इन लॉ जो है साले साहब हैं, वो एम एल ए हैं पंजाब से, बठिंडा देहाती से अमित रतन जी। और अमित रतन जी की वाइफ जो है वो ips अधिकारी है, वो भी नेशनल कमीशन में डिप्यूट हैं, ips अधिकारी भी नेशनल शेड्यूल कास्ट कमीशन में। तो ऐसे हालात और खुद adgp होना, इतना बड़ा रिप्यूटेड परिवार हो, तो ये तो निशानियां जो हैं ये बहुत खतरनाक निशानियां हैं पूरे गरीब को, पूरे समाज को, पूरे dalit को, सबको इकट्ठा होना।
ਬਾਈ ਪੂਰਨ ਕੁਮਾਰ ਦੀ ਮੌਤ ਦੇ ਮਾਮਲੇ ਵਿੱਚ ਵੈਸੇ ਤਾਂ ਸਾਰੀਆਂ ਸਿਆਸੀ ਧਿਰਾਂ ਬੀਜੇਪੀ ਉੱਤੇ ਹਮਲਾ ਬੋਲ ਰਹੀਆਂ ਨੇ, ਪਰ ਪੰਜਾਬ ਦੀ ਸੱਤਾਧਾਰੀ ਧਿਰ aam aadmi party ਨੇ ਲੱਗਦਾ ਇੱਕ ਯੋਜਨਾਬੱਧ ਤਰੀਕੇ ਨਾਲ ਭਾਜਪਾ ਨੂੰ ਘੇਰਨਾ ਸ਼ੁਰੂ ਕੀਤਾ ਹੈ। ਇੱਕ ਪਾਸੇ ਖਜ਼ਾਨਾ ਮੰਤਰੀ harpal ਸਿੰਘ cheema ਪਾਰਟੀ ਦੇ ਕਈ dalit ਆਗੂਆਂ ਨੂੰ ਨਾਲ ਲੈ ਕੇ ਪੀੜਤ ਪਰਿਵਾਰ ਨੂੰ ਮਿਲੇ, ਦੂਜੇ ਪਾਸੇ ਹੋਰ ਆਗੂਆਂ ਨੇ ਭਾਜਪਾ ਤੇ ਆਰਐਸਐਸ ਨੂੰ dalit ਵਿਰੋਧੀ ਸੋਚ ਵਾਲੀ ਕਰਾਰ ਦਿੰਦਿਆਂ ਤਿੱਖੀ ਆਲੋਚਨਾ ਕੀਤੀ। ਇਸ ਦਾ ਜਵਾਬ ਦੇਣ ਲਈ ਭਾਜਪਾ ਨੇ ਵੀ ਆਪਣੇ dalit ਚਿਹਰੇ ਅਤੇ ਸਾਬਕਾ ਮੰਤਰੀ ਵਿਜੇ ਸਾਂਪਲਾ ਨੂੰ ਮੈਦਾਨ ਵਿੱਚ ਉਤਾਰਿਆ। ਪਹਿਲਾਂ ਦੇਖੋ harpal ਸਿੰਘ cheema ਪਰਿਵਾਰ ਨੂੰ ਮਿਲਣ ਮਗਰੋਂ ਕੀ ਬੋਲੇ ਅਤੇ ਫਿਰ ਵਿਜੇ ਸਾਂਪਲਾ ਨੂੰ ਸੁਣਿਓ, ਜਿਹੜੇ ਬੀਜੇਪੀ ਦਾ ਪੱਖ ਰੱਖ ਰਹੇ ਨੇ।
देखिए, कानून से बड़ा कोई भी अधिकारी नहीं होता, कानून से बड़ा कोई भी व्यक्ति नहीं होता, सब कानून के नीचे आते हैं। एक एस एच ओ, एक ए एस आई, एक सब इंस्पेक्टर भी adgp को पकड़ सकता है, dgp को पकड़ सकता है। तो जब ला, जब कानून अपना काम कर रहा होता है, जो कानून बाबा साहब भीमराव अंबेडकर जी ने बनाया है, जो संविधान बाबा साहब भीमराव अंबेडकर जी ने बनाया है, संविधान के तहत कार्रवाई होनी चाहिए। तो फिर तो एक हवलदार को भी पावर है dgp को पकड़ने की। तो इसका पीछे साजिश कौन रच रहा है? तो साजिश का पर्दा फाश तो हो ही गया कि haryana सरकार इसके पीछे लगी है। तो मैं तो फिर रिक्वेस्ट कर रहा हूं कि तुरंत कार्रवाई होनी चाहिए। पहले तो तीन दिन एफ आई आर नहीं हुई, फिर एफ आई आर हुई, वो भी पेतली सी कर दी, और उसके बाद धाराएं नहीं जोड़ी, schedule caste S C S T act नहीं जोड़ा। तो इससे पता चलता है कि haryana सरकार की जो मंशा है वो उसके खिलाफ थी, पहले भी खिलाफ थी, आज भी खिलाफ है। तो मेरी तो बार बार यही डिमांड है कि फेयर इन्वेस्टिगेशन होनी चाहिए और परिवार को इंसाफ मिलना चाहिए, उन लोगों को तुरंत उनकी गिरफ्तारी होनी चाहिए।
ਜਿੱਥੇ ਬੀਜੇਪੀ ਨੇ ਇੰਨਾ ਕੁਛ ਕੀਤਾ, ਉਹਦੇ ਲਈ ਤਾਂ ਜਾ ਕੇ ਜਿਹੜਾ ਪ੍ਰਦਰਸ਼ਨ ਕਰਕੇ, ਝੂਠ ਮੂਠ ਦਾ ਪ੍ਰਦਰਸ਼ਨ ਕਰਕੇ ਇਹ ਲੋਕਾਂ ਦੇ ਵਿੱਚ ਜਿਹੜਾ ਆ ਇਹ ਦੱਸਣ ਦੀ ਕੋਸ਼ਿਸ਼ ਕਰਦੇ ਅਸੀਂ ਦੋਸ਼ੀ। ਹਕੀਕਤ ਦੇ ਵਿੱਚ ਇਹ ਆ ਕਿ ਉਹੀ ਪਾਰਟੀ ਜਿਹੜੀ ਆ, ਇਹ aam aadmi party ਜਿਹੜੀ ਆ, ਉਹ ਐਂਟੀ ਐਸਸੀ ਹੈ। ਔਰ ਇਹਨੂੰ ਅੱਜ ਦੀ ਡੇਟ 'ਚ ਇਹ ਲੋੜ ਕਿਉਂ ਪਈ ਮੁੱਦੇ ਚੁੱਕਣ ਦੀ? ਇਹ ਇੱਦਾਂ ਕਿਉਂ ਚੱਕ ਰਹੇ? ਕਿਉਂਕਿ ਪੂਰੇ ਪੰਜਾਬ ਨੇ ਉਹਨਾਂ ਨੂੰ ਬਾੜਾਂ ਦੇ ਵਿੱਚ ਆਈਆਂ ਹੜ੍ਹਾਂ ਦੇ ਵਿੱਚ ਇਹਨਾਂ ਦੇ ਕੀਤੇ ਨਕਾਰਾਤਮਕ ਸੋਚ ਦਾ ਸਦਕਾ ਉਹ ਹੁਣ ਲੋਕ ਉਹਨਾਂ ਨੂੰ ਜਿਹੜਾ ਪਿੰਡਾਂ 'ਚ ਘੇਰਦੇ ਆ, ਤੁਸੀਂ ਦੇਖਦੇ ਹੋ ਮੀਡੀਆ ਦੇ ਵਿੱਚ ਜਿਹੜਾ ਉਹ ਲੋਕ ਉਹਨਾਂ ਦੀ ਬੁਰਾ ਹਾਲ ਕਰਦੇ ਆ। ਉਹਨਾਂ ਤੋਂ ਬਚਣ ਲਈ, ਉਹਨਾਂ ਦਾ ਇਹ ਜਿਹੜੇ ਟੌਪਿਕ ਨੂੰ ਚੇਂਜ ਕਰਨ ਦੇ ਲਈ ਇੱਕ ਨਵਾਂ ਸ਼ੋਸ਼ਾ ਛੱਡ ਦਿੱਤਾ। ਹਕੀਕਤ ਦੇ ਵਿੱਚ ਮੈਂ ਇਹ ਦੱਸਣਾ ਚਾਹਾਂਗਾ ਕਿ ਜਿੱਥੇ ਜਿੱਥੇ ਵੀ ਕਿਤੇ ਵੀ ਕੋਈ ਹੋਇਆ ਕੁਛ, ਮੈਂ ਘਟਨਾ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਵਾਈ ਪੂਰਨ ਸਿੰਘ ਜੀ ਦੀ ਗੱਲ ਆਈ ਹੈ, Y puran kumar ਦੀ ਗੱਲ ਆਈ ਹੈ। ਭਾਰਤੀ ਜਨਤਾ ਪਾਰਟੀ ਪੂਰੀ ਤਰ੍ਹਾਂ ਉਸ ਪਰਿਵਾਰ ਦੇ ਨਾਲ ਖੜ੍ਹੀ ਹੈ। ਉਹਨੂੰ ਇਨਸਾਫ ਦਿਵਾਉਣ ਦੇ ਵਿੱਚ ਉਹਨਾਂ ਦੇ ਪਰਿਵਾਰ ਦੀ ਪੂਰਨ ਮਦਦ ਕਰਨ ਦੇ ਲਈ ਤਤਪਰ ਹੈ, ਤਿਆਰ ਹੈ। ਪਰਿਵਾਰ ਦੇ ਨਾਲ ਅਸੀਂ ਸੰਵੇਦਨਾ ਵਿਅਕਤ ਕਰਦੇ ਹਾਂ। ਉਸ ਇਸ ਦੁੱਖ ਦੀ ਘੜੀ ਦੇ ਵਿੱਚ ਪੂਰਾ ਪਰਿਵਾਰ ਦੇ ਨਾਲ ਅਸੀਂ, ਸਾਡਾ ਪੂਰਾ ਭਾਜਪਾ ਦਾ ਪੰਜਾਬ ਦਾ ਪਰਿਵਾਰ ਖੜ੍ਹਾ ਹੈ, ਅਸੀਂ ਉਹਨਾਂ ਦੇ ਲਈ ਖੜ੍ਹੇ ਹਾਂ। ਪਰ aam aadmi party ਮੁੱਦਾ ਤਾਂ ਚੁੱਕਦੀ ਹੈ। ਜੇ haryana ਦੀ ਪਾਰਟੀ ਇਹੀ ਮੁੱਦਾ ਚੁੱਕਦੀ ਤਾਂ ਸਾਨੂੰ ਕੋਈ ਸਮਝ ਹੁੰਦਾ ਵੀ ਹਰਿਆਣੇ ਦਾ ਇਸ਼ੂ ਆ ਅਤੇ haryana ਦਾ aam aadmi party ਚੁੱਕ ਰਹੀ ਹੈ। ਮੰਨ ਲਓ ਹਰਿਆਣੇ ਦੇ ਵਿੱਚ aam aadmi party ਤਾਂ ਕੁਛ ਨਹੀਂ ਕਰ ਰਹੀ, ਇਹ ਪੰਜਾਬ 'ਚ ਕਰ ਰਹੇ ਨੇ। ਪੰਜਾਬ 'ਚ ਸਿਰਫ ਕਰਨ ਦਾ ਇਹੀ ਸੀ ਕਿ ਇਹ ਹੜ੍ਹਾਂ ਦੇ ਉੱਤੇ ਮਾਰ ਪੈਣ ਦੀ, ਲੋਕ ਚਪੇੜਾਂ ਮਾਰ ਮੰਨ ਲਓ ਕੁੱਟਣ ਨੂੰ ਫਿਰਦੇ, ਉਹਨਾਂ ਦਾ ਘਿਰਾਓ ਕਰਦੇ ਆ, ਉਹਦਾ ਇੱਕ ਜਿਹੜਾ ਆਪਣਾ ਚਿਹਰਾ ਜਿਹੜਾ ਧੋਤਾ ਦਿਖਾਲਣ ਦੀ ਕੋਸ਼ਿਸ਼ ਕਰਦੇ ਆ। ਪਰ ਹਕੀਕਤ ਦੇ ਵਿੱਚ ਪੰਜਾਬ ਦੇ ਲੋਕ ਜਿਹੜੇ ਆ ਉਹ ਜਿਹੜਾ ਉਹ ਚੰਗੀ ਤਰ੍ਹਾਂ ਸਮਝਦੇ ਆ ਔਰ ਉਹ ਇਹਨਾਂ ਦੀਆਂ ਗੱਲਾਂ ਤੋਂ ਇਹ ਇਹਨਾਂ ਦੀਆਂ ਭਾਵਨਾਵਾਂ ਨੂੰ, ਇਹਨਾਂ ਦੀ ਸੋਚ ਨੂੰ ਸਮਝ ਚੁੱਕੇ ਆ। ਔਰ ਇਸੇ ਕਰਕੇ ਉਹ ਅੱਜ ਪਿੰਡਾਂ ਦੇ ਵਿੱਚ ਉਹਨਾਂ ਦਾ ਘਿਰਾਓ ਕਰਦੇ ਆ। ਅੱਜ ਜਿਹੜੇ ਆ ਉਹ ਇਹਨਾਂ ਨੂੰ ਨਫ਼ਰਤ ਦੀ ਨਜ਼ਰ ਨਾਲ ਅੱਜ ਪੰਜਾਬ ਦੀ ਜਨਤਾ ਦੇਖਦੀ ਹੈ, ਜਿਹਦਾ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਖਮਿਆਜਾ ਭੁਗਤਣਾ ਪੈਣਾ।
ਇਸ ਤੋਂ ਪਹਿਲਾਂ ਚੰਡੀਗੜ੍ਹ ਵਿੱਚ ਇੱਕ ਸਮਾਗਮ ਕਰਕੇ haryana ਦੇ ਮੁੱਖ ਮੰਤਰੀ nayab singh saini ਨੇ ਰਵਨੀਤ ਬਿੱਟੂ ਅਤੇ ਅਸ਼ਵਨੀ ਸ਼ਰਮਾ ਦੀ ਹਾਜ਼ਰੀ ਵਿੱਚ ਸਾਬਕਾ ਕੈਬਨਿਟ ਮੰਤਰੀ ਦੇ ਪੁੱਤਰ ਜਗਦੀਪ cheema ਨੂੰ ਭਾਜਪਾ ਵਿੱਚ ਸ਼ਾਮਲ ਕੀਤਾ। ਜਗਦੀਪ cheema ਨੇ ਹਾਲ ਹੀ ਵਿੱਚ ਸ਼੍ਰੋਮਣੀ ਅਕਾਲੀ ਦਲ ਤੋਂ ਅਸਤੀਫਾ ਦਿੱਤਾ ਸੀ। ਜਿਵੇਂ nayab singh saini ਅਤੇ ਭਾਜਪਾ ਅਕਾਲੀ ਆਗੂਆਂ ਨੂੰ ਸ਼ਾਮਲ ਕਰ ਰਹੀ ਹੈ, ਉਸ ਤੋਂ ਲੱਗਦਾ ਕਿ ਬੀਜੇਪੀ ਦਾ ਸ਼੍ਰੋਮਣੀ ਅਕਾਲੀ ਦਲ ਨਾਲ ਗੱਠਜੋੜ ਕਰਨ ਦਾ ਹੁਣ ਇਰਾਦਾ ਬਦਲ ਗਿਆ ਹੈ। ਇਹ ਗੱਲ ਤਾਂ ਰਵਨੀਤ ਬਿੱਟੂ ਨੇ ਇਸ ਮੌਕੇ ਹੋਰ ਵੀ ਸਾਫ਼ ਕਰ ਦਿੱਤੀ। ਉਹਨਾਂ ਤਾਂ ਇੱਥੋਂ ਤੱਕ ਕਹਿ ਦਿੱਤਾ ਕਿ ਪੰਜਾਬ ਵਿੱਚ ਭਾਜਪਾ ਨੂੰ ਕਿਸੇ ਦੇ ਵੀ ਮੋਢਿਆਂ ਦੀ ਜ਼ਰੂਰਤ ਨਹੀਂ, ਭਾਜਪਾ ਆਪਣੇ ਦਮ ਉੱਤੇ ਇੱਕ ਸੌ ਸਤਾਰਾਂ ਦੀਆਂ ਇੱਕ ਸੌ ਸਤਾਰਾਂ ਸੀਟਾਂ ਉੱਤੇ ਆਪਣੇ ਉਮੀਦਵਾਰ ਉਤਾਰੇਗੀ।
ਤੇ ਮੈਂ ਇਹ cheema ਸਾਹਿਬ ਯਕੀਨ ਦਿਵਾਉਣਾ ਮੈਂ ਵੀ ਤੁਹਾਡੇ ਵਾਂਗੂ ਬੀਜੇਪੀ, ਪਰ ਤੁਸੀਂ ਤਾਂ ਅਕਾਲੀ ਦਲ ਬੀਜੇਪੀ ਇਕੱਠੇ ਹੀ ਰਹੇ ਹੋ। ਖੈਰ ਤੁਹਾਨੂੰ ਤਾਂ ਬਾਹਲਾ ਫਰਕ ਪੈਣਾ ਨਹੀਂ ਮੈਨੂੰ ਲੱਗਦਾ, ਕਿਉਂਕਿ ਤੁਸੀਂ ਤਾਂ ਸਾਡੇ ਭੱਟੀ ਸਾਹਿਬ ਸਾਡੇ ਪ੍ਰਧਾਨ ਜੀ ਬੈਠੇ ਆ, ਇਸ ਕਰਕੇ ਤੁਸੀਂ ਤਾਂ ਹੁਣ ਇੱਧਰ ਬਸ ਮਾੜਾ ਜਿਹਾ ਕੁਰਸੀ ਉਹ ਬਦਲਣੀ ਆ, ਬਾਕੀ ਤਾਂ ਤੁਸੀਂ ਤਾਂ ਰਾਜ ਭਾਗ ਇਕੱਠੇ ਹੀ ਚਲਾਉਂਦੇ ਰਹੇ ਹੋ। ਤੇ ਇਸ ਕਰਕੇ ਤੁਹਾਡਾ ਧੰਨਵਾਦ। ਪਰ ਇੱਕ ਗੱਲ ਹੋਰ ਵੀ ਆ, ਬਿਲਕੁਲ ਤਕੜੇ ਹੋ ਜਾਓ। ਕਿਸੇ ਸਾਨੂੰ ਇਹ ਮੇਰੀ ਤੇ ਅਸ਼ਵਨੀ ਜੀ, ਮੈਂ ਐਵੇਂ ਨਹੀਂ ਕਹਿੰਦਾ, ਬੜੀਆਂ ਗੱਲਾਂ ਮੈਂ ਰੋਜ਼ ਚੈਨਲਾਂ ਤੇ ਸੁਣਦਾ। ਬੀਜੇਪੀ ਇੱਕ ਸੌ ਸਤਾਰਾਂ ਸੀਟਾਂ ਤੇ ਆਪਣੇ ਸ਼ੇਰ ਕੈਂਡੀਡੇਟ ਲੜਾਊਗੀ। ਜੇ ਅਸੀਂ ਇਹੀ ਗੱਲਾਂ ਕਰਨੀਆਂ ਹੋਣੀਆਂ ਤੇ ਫਿਰ ਬੇਅਦਬੀ ਵਾਲੇ ਲੋਕ ਜਿਹੜੇ ਉਹਨਾਂ ਨੂੰ ਨਾਲ ਜੋੜ ਕੇ ਅਸੀਂ ਬੇਅਦਬੀਆਂ ਦੇ ਉਹ ਦੋਸ਼ੀਆਂ ਨੂੰ ਨਾਲ ਲਾਉਣਾ, ਜਿਹਨੂੰ ਵੀਹ ਸਾਲ ਨਸ਼ੇ ਦੇ ਸੁਦਾਗਰ ਕਹਿੰਦੇ ਰਹੇ। ਕਈ ਇਤਰਾਜ਼ ਕਰਦੇ ਆ ਇਸ ਗੱਲ ਦਾ, ਕਿਹੜੇ ਮੂੰਹ ਨਾਲ ਜਾਵਾਂਗੇ ਅਸੀਂ ਜੀ ਰਲ ਕੇ? ਇਸ ਕਰਕੇ ਤੁਸੀਂ ਇੱਕ ਸੌ ਸਤਾਰਾਂ ਦੇ ਸਤਾਰਾਂ ਸੀਟਾਂ ਤੇ ਆਪਾਂ election ਲੜਨੀ ਆ ਤੇ ਆ ਕਿਸੇ ਦੇ ਮੋਢਿਆਂ ਦੀ ਲੋੜ ਨਹੀਂ। ਇਸ ਕਰਕੇ ਬੇਫਿਕਰ ਹੋ ਕੇ, ਤਕੜੇ ਹੋ ਕੇ ਆਪਾਂ ਕੰਮ ਕਰਨਾ ਹੈ। ਸ਼ੁਰੂਆਤ ਹੋ ਗਈ ਆ, ਤਰਨ ਤਾਰਨ ਤੋਂ ਪਤਾ ਲੱਗ ਜਾਊਗਾ, ਚਾਹੇ ਮਾਝੇ ਦੀ ਸੀਟ ਆ, ਕਿਸ ਤਰੀਕੇ ਨਾਲ ਬੀਜੇਪੀ ਉੱਥੋਂ ਵੋਟਾਂ ਲਏਗੀ। ਤੇ ਇਸ ਕਰਕੇ ਸਾਨੂੰ ਥੋੜਾ ਟਾਈਮ ਹੋਰ ਦਿਆ ਕਰੋ ਜੀ। ਜਿੱਦਣ ਅਸ਼ਵਨੀ ਜੀ ਬੇਨਤੀ ਹੈ, ਇਹਨਾਂ ਦਾ ਜਿੱਥੇ ਪੰਜ ਕਰੋੜ ਦਿੱਤਾ ਇਹਨਾਂ ਨੇ, ਧੰਨਵਾਦ ਸਾਡੇ ਪੰਜਾਬ ਦੇ ਲੋਕਾਂ ਨੂੰ। ਮੈਂ ਹੋਰ ਵੀ ਅਸੀਂ ਇੱਕ ਦਿਨ ਕਿਹਾ ਵੀ ਸਾਡੇ ਜੀ ਬਿਮਾਰੀ ਪੈ ਰਹੀ ਹੈ ਡੰਗਰਾਂ ਨੂੰ, ਇੱਕ ਲਿਸਟ ਬਣਾ ਕੇ ਦਿੰਨੇ ਆ ਪਿੰਡਾਂ ਦੀ। ਅਸੀਂ ਭੁੱਲ ਗਏ, ਲਗਾਤਾਰ ਦਸ ਦਿਨ ਟੈਲੀਫੋਨ ਸੀਐਮ ਹਾਊਸ ਤੋਂ ਹਰਿਆਣੇ ਦੇ ਆਉਂਦੇ ਰਹੇ ਵੀ ਟੀਮਾਂ ਤਿਆਰ ਆ, ਦੱਸੋ ਜੀ ਕਿਹੜੇ ਪਿੰਡ ਭੇਜਣੀ ਆ। ਇਸ ਕਰਕੇ ਇਹ ਬੀਜੇਪੀ ਆ। ਅਸੀਂ ਵੀ ਇੱਧਰ ਆ ਕੇ ਦੇਖਿਆ, ਉੱਥੇ ਅਸੀਂ ਕੰਮ ਕਰਦੇ ਸੀ, ਕੰਮ ਕੋਈ ਕਰਾਉਂਦਾ ਹੀ ਨਹੀਂ ਸੀ। ਇਹ ਕੰਮ ਵੀ ਕਰਾਉਂਦੇ ਆ, ਸ਼ਾਬਾਸ਼ ਵੀ ਦਿੰਦੇ ਆ, ਨਾਲ ਅਹੁਦੇ ਵੀ ਮਿਲਦੇ ਆ। ਤੇ ਇਸ ਕਰਕੇ ਇਹ ਗੱਲਾਂ ਬਿਲਕੁਲ ਛੱਡ ਦਿਓ। ਆ ਆਪ ਕਾਂਗਰਸ ਨੇ ਮੰਨਿਆ ਕਿ ਸਾਨੂੰ ਪੰਜਾਬੀਆਂ ਨੂੰ ਕਹਿੰਦੇ ਆ, ਕੱਲ ਚਿਦੰਬਰਮ ਕੀ ਮੰਨ ਗਿਆ ਵੀ ਇੰਦਰਾ ਗਾਂਧੀ ਨੇ ਹਮਲਾ ਕਰਾਇਆ। ਹੁਣ ਇਦੋਂ ਬਾਅਦ ਰਹਿ ਗਈ ਕੋਈ ਗੱਲ? ਵੀ ਇੰਦਰਾ ਗਾਂਧੀ ਨੇ ਦਰਬਾਰ ਸਾਹਿਬ ਦਾ ਜਿਹੜਾ ਹਮਲਾ ਕੀਤਾ ਸੀ, ਆਪ ਕਹਿੰਦਾ ਵੀ ਗਲਤ ਗੱਲ ਕੀਤੀ ਸੀ। ਤੇ ਹੁਣ ਅਸੀਂ ਉਹਨਾਂ ਨੂੰ ਜੇ ਵੋਟਾਂ ਪਾਵਾਂਗੇ ਅੱਗੇ, ਜਦੋਂ ਆਪ ਮੰਨ ਹੀ ਗਏ ਉਹ ਗੱਲਾਂ।
haryana ਦੇ ਮੁੱਖ ਮੰਤਰੀ nayab singh saini ਨੇ ਇਸ ਮੌਕੇ aam aadmi party ਦੀ ਪੰਜਾਬ ਸਰਕਾਰ ਉੱਤੇ ਸੂਬੇ ਦੀ ਹਰੇਕ ਔਰਤ ਨੂੰ ਇੱਕ ਇੱਕ ਹਜ਼ਾਰ ਰੁਪਏ ਦੇਣ ਦੇ ਆਪਣੇ ਚੋਣ ਵਾਅਦੇ ਨੂੰ ਪੂਰਾ ਕਰਨ ਵਿੱਚ ਨਾਕਾਮ ਰਹਿਣ ਦਾ ਨਿਸ਼ਾਨਾ ਸਿੱਧਿਆ। ਉਹਨਾਂ ਆਖਿਆ ਕਿ haryana ਸਰਕਾਰ ਨੇ ਯੋਗ ਔਰਤਾਂ ਨੂੰ ਇੱਕੀ ਸੌ ਰੁਪਏ ਪ੍ਰਤੀ ਮਹੀਨਾ ਪ੍ਰਦਾਨ ਕਰਨ ਲਈ ਆਪਣੀ ਪਹਿਲੇ ਬਜਟ ਵਿੱਚ ਹੀ ਲਾਡੋ ਲక్ష్ਮੀ ਸਕੀਮ ਲਈ ਪੰਜ ਹਜ਼ਾਰ ਕਰੋੜ ਰੁਪਏ ਅਲਾਟ ਕੀਤੇ ਸਨ।
ਲੋਕੀ ਪੰਜਾਬ ਦੇ ਮੇਰੇ ਕੋਲ ਬੋਲਦੇ ਨੇ, ਕਹਿੰਦੇ ਸਾਡੇ ਤੇ ਗਲਤੀ ਹੋ ਗਈ। ਇਹ ਗੱਲ ਲੋਕ ਪੰਜਾਬ ਦੇ ਬੋਲਦੇ ਨੇ, ਕਿਉਂਕਿ ਜਿਨ੍ਹਾਂ ਨੇ ਸਜੇ ਬਾਗ ਦਿਖਾਤੇ ਸੀ, ਇੰਨੇ ਸਜੇ ਬਾਗ ਦਿਖਾ ਦਿੱਤੇ, ਵੋਟ ਲੈ ਲਿੱਤਾ, ਵੋਟ ਲੈ ਕਰਕੇ ਉਹਨੇ ਲੋਕਾਂ ਦਾ ਸ਼ੋਸ਼ਣ ਪੰਜਾਬ ਦੇ ਕੀਤਾ ਹੈ। ਅਰੇ ਪੰਜ ਸਾਲਾਂ ਦਾ ਸਮਾਂ ਹੈ, ਇਹ ਲੋਕਤੰਤਰ ਵਿੱਚ ਵਿਅਕਤੀ ਨੂੰ ਪੰਜ ਸਾਲ ਲਈ ਚੋਣ ਕਰਦੇ ਨੇ ਔਰ ਜਦ ਪੰਜ ਸਾਲਾਂ ਲਈ ਚੋਣ ਕਰਦੇ ਨੇ ਤਾਂ ਵਿਅਕਤੀ ਨੇ ਆਪਣਾ ਸਰਵਸ਼੍ਰੇਸ਼ਟ ਜਨਤਾ ਦੇ ਲਈ ਕੰਮ ਕਰਨਾ ਉਹ ਉਹਦਾ ਕਮਿਟਮੈਂਟ ਹੁੰਦਾ ਸੀ। ਉਹ ਉਹਦਾ ਜੋ ਘੋਸ਼ਣਾ ਪੱਤਰ ਵੀ ਕਰਦੇ ਸੀ, ਉਹਨੂੰ ਪੂਰਾ ਕਰਨਾ ਹੁੰਦਾ ਸੀ। ਪਰੰਤੂ ਉਹਨਾਂ ਘੋਸ਼ਣਾ ਨੂੰ ਜਿੱਥੋਂ ਕਾਂਗਰਸ ਭੁੱਲ ਜਾਂਦੀ ਹੈ ਘੋਸ਼ਣਾ ਕਰਕੇ, ਉਹ ਕਾਂਗਰਸ ਦੇ ਸਾਥ ਹੀ ਬਹਿ ਕਰਕੇ ਉਸੀ ਗਠਬੰਧਨ ਵਿੱਚ ਇਹ ਵੀ ਲੱਗ ਕਰਕੇ उसको भी अपने घोषणा पत्र को भूल गया ਸੀ। कांग्रेस तो बाहर है, जीरो है, आने वाली नहीं है कहीं पर भी। परंतु जब आम आदमी जाकर के उसके ही साथ बैठ गया तो केजरीवाल का भी दिल्ली में तो लोगों ने सुपड़ा साफ कर दिया। अब पंजाब की बारी है, पंजाब के अंदर भी ये आम आदमी साफ होने वाली है। आज लोग काम चाहते हैं, लोग देखते हैं कि ये क्या काम कर रहे हैं और हमने लगातार kisan को मजबूत करने का काम किया है। और मैं आपको बताना चाहता हूं, कांग्रेस ने भी और aam aadmi party ने भी, हमारे हिमाचल के अंदर कांग्रेस पार्टी है, वहां पर कांग्रेस ने कहा कि हम बहनों को पैसा देंगे, वोट ले लिया। और यहां भी कहा, मैं इंतजार कर रहा था, मैंने कहा कि ये लास्ट बजट सत्र है और कुछ ना कुछ पंजाब की महिलाओं के लिए इन्होंने कमिटमेंट किया है, शायद उसको पूरा करेंगे। परंतु ये लास्ट बजट के अंदर भी यहां की पंजाब की सरकार ने बहनों के लिए कुछ नहीं किया, खाली वोट ले लिया। ये पंजाब की बहनें जानती है। परंतु अगर haryana के अंदर देखेंगे, हमने haryana के अंदर हमारा पहला ही बजट था सरकार का, और पहले ही बजट के अंदर मैंने पांच हजार करोड़ रुपया लाडो लक्ष्मी योजना बहनों के लिए जो हमने कहा था इक्कीस सौ रुपए देंगे, रिजर्व कर दिया। पच्चीस तारीख से रजिस्ट्रेशन चल रहा है। हमने कहा इसी वर्ष से बहनों को इक्कीस सौ रुपया महीना पहुंचाने का काम हमारी सरकार करेगी।